ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਦੇ ਉੱਤੇ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਧਨੀਏ ਦੀ ਗ੍ਰੀਨ ਚਟਨੀ ਜਿਹੜੀ ਹੁੰਦੀ ਉਹਦੀ ਰੈਸਿਪੀ ਦਵਾਂਗੇ। ਇਹ ਚਟਨੀ ਟਿੱਕੀ ਨਾਲ ਜਾਂ ਪਕੌੜਿਆਂ ਨਾਲ ਜਾਂ ਹੋਰ ਵੀ ਬਹੁਤ ਚੀਜ਼ਾਂ ਨਾਲ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ ਤੇ ਇਹਨੂੰ ਬਣਾਉਣਾ ਵੀ ਬਹੁਤ ਆਸਾਨ ਹੈ। ਇਹਦੇ ਲਈ ਆਪਾਂ ਧਨੀਆ ਲੈ ਲਿਆ ਹੈ, ਹਰੀ ਮਿਰਚਾਂ ਲਈਆਂ ਨੇ, ਨਿੰਬੂ ਤੇ ਅਦਰਕ ਲਸਣ ਲਿਆ ਹੈ। ਸਭ ਤੋਂ ਪਹਿਲਾਂ ਆਪਾਂ ਆਹ ਸਾਰੀ ਚੀਜ਼ਾਂ ਆਪਣੀ ਮਿਕਸੀ ਦੇ ਵਿੱਚ ਪਾਵਾਂਗੇ। ਹਰੀ ਮਿਰਚਾਂ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਲੈ ਸਕਦੇ ਹੋ, ਪਰ ਇਹ ਚਟਨੀ ਦੇ ਵਿੱਚ ਹਰੀ ਮਿਰਚ ਥੋੜ੍ਹੀ ਤੇਜ਼ ਹੁੰਦੀ ਹੈ, ਇਸ ਲਈ ਥੋੜ੍ਹੀ ਜ਼ਿਆਦਾ ਹੀ ਪਾਣਾ। ਤੇ ਅਦਰਕ ਲਸਣ ਇਹਦੇ ਵਿੱਚ ਜ਼ਰੂਰ ਪਾਣਾ ਹੈ ਜੀ, ਤੇ ਨਿੰਬੂ ਵੀ ਜ਼ਰੂਰ ਪਾਣਾ ਹੈ। ਆਪਾਂ ਇਹਨੂੰ ਘਰੇ ਬਹੁਤ ਹੀ ਆਸਾਨ ਮਿਲਣ ਵਾਲੀ ਸਮੱਗਰੀ ਨਾਲ ਤਿਆਰ ਕਰਾਂਗੇ ਜੀ। ਫਿਰ ਇਹਦੇ ਵਿੱਚ ਆਪਾਂ ਜੀਰਾ ਪਾਇਆ ਹੈ ਜੀ। ਅਸੀਂ ਜੀਰਾ ਅੱਧੇ ਕੁ ਚਮਚ ਦੇ ਕਰੀਬ ਪਾਇਆ ਹੈ ਤੇ ਨਾਲ ਆਪਾਂ ਪਾਇਆ ਹੈ ਕਾਲਾ ਨਮਕ, ਥੋੜ੍ਹਾ ਜਿਹਾ ਜਿਹੜਾ ਆਪਣਾ ਨਾਰਮਲ ਨਮਕ ਹੁੰਦਾ ਉਹ ਪਾਇਆ ਹੈ ਜੀ। ਨਾਲ ਹੀ ਆਪਾਂ ਇਹਦੇ ਵਿੱਚ ਪਾਇਆ ਹੈ ਦਹੀਂ। ਦਹੀਂ ਬਹੁਤ ਜ਼ਰੂਰੀ ਹੈ ਇਹ 'ਚ ਪਾਉਣਾ, ਇਹਦੇ ਨਾਲ ਹੀ ਇਹ ਬਿਲਕੁਲ ਬਾਜ਼ਾਰ ਵਰਗੀ ਬਣੇਗੀ। ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਇਹਨੂੰ ਬਲੈਂਡ ਕਰ ਲਾਂਗੇ। ਇਹ ਚਟਨੀ ਨੂੰ ਤੁਸੀਂ ਕਾਫੀ ਦਿਨਾਂ ਤੱਕ, ਦਸ ਪੰਦਰਾਂ ਦਿਨ ਤੱਕ ਆਰਾਮ ਨਾਲ ਫਰਿੱਜ ਦੇ ਵਿੱਚ ਸਟੋਰ ਵੀ ਕਰ ਸਕਦੇ ਹੋ। ਬਲੈਂਡ ਕਰਨ ਤੋਂ ਬਾਅਦ ਆਪਣੀ ਚਟਨੀ ਤਿਆਰ ਹੈ। ਤੁਸੀਂ ਚਾਹੋ ਤਾਂ ਇਹਦੇ ਵਿੱਚ ਥੋੜ੍ਹਾ ਜਿਹਾ ਹੋਰ ਦਹੀਂ ਪਾ ਸਕਦੇ ਹੋ, ਫਿਰ ਇਹ ਹੋਰ ਲਾਈਟ ਕਲਰ 'ਚ। ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣਾ ਤੇ ਆਹ ਰੈਸਿਪੀ ਨੂੰ ਵੀ ਜ਼ਰੂਰ ਟਰਾਈ ਕਰਨਾ। ਧੰਨਵਾਦ।